ਅੱਜ ਦਾ ਇਹ ਮਹਾਨ ਸਮਾਗਮ ਜੋ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਆਪ ਸੰਗਤਾਂ ਨੇ ਗੁਰੂ ਕੇ ਢਾਡੀ ਸਾਹਿਬਾਨਾਂ ਪਾਸੋਂ ਗੁਰ ਇਤਿਹਾਸ ਸਰਵਣ ਕਰਕੇ ਲਾਹੇ ਪ੍ਰਾਪਤ ਕੀਤੇ ਹਨ। ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਗੁਰ ਫਤਿਹ ਦੀ ਸਾਂਝ ਪਾਈਏ। ਸਾਰੀ ਸੰਗਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਢਾਡੀ ਸਾਹਿਬਾਨਾਂ ਦੀ ਰਸਨਾ ਤੋਂ ਸਰਵਣ ਕਰ ਰਹੇ ਸੀ ਕਿ ਧੰਨ ਬਾਬਾ ਦੀਪ ਸਿੰਘ ਜੀਆਂ ਦੀ ਸ਼ਹਾਦਤ, ਉਹਨਾਂ ਦਾ ਜੀਵਨ ਸਫ਼ਰ, ਉਹਨਾਂ ਨੇ ਕਿਹੜੀਆਂ ਪ੍ਰਾਪਤੀਆਂ ਕੀਤੀਆਂ ਤੇ ਕਿਵੇਂ ਕੀਤੀਆਂ। ਅੱਜ ਸਮੇਂ ਦੀ ਲੋੜ ਹੈ ਕਿ ਧੰਨ ਬਾਬਾ ਦੀਪ ਸਿੰਘ ਜੀਆਂ ਨੇ ਜੋ ਕੁਝ ਪ੍ਰਾਪਤ ਕੀਤਾ, ਉਹਦੀ ਪ੍ਰਾਪਤੀ ਦੇ ਪਿੱਛੇ ਕਿੱਡਾ ਵੱਡਾ ਉਹਨਾਂ ਦਾ ਮਕਸਦ, ਉਹਨਾਂ ਨੇ ਉਸ ਗੁਰਮਤਿ ਗਾਡੀ ਰਾਹ ਦੇ ਚੱਲ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਜਦੋਂ ਅਸੀਂ ਬਾਬਾ ਜੀ ਦਾ ਜੀਵਨ ਪੜ੍ਹਦੇ ਹਾਂ, ਉਹਨਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਬੜਾ ਕੁਝ ਮਿਲਦਾ ਹੈ। ਤੇ ਜਦੋਂ ਜੀਵਨ ਵਿੱਚੋਂ ਪੜ੍ਹਿਆ ਜਾਂਦਾ ਤੇ ਸਭ ਤੋਂ ਪਹਿਲਾਂ ਨੀਂਹ ਜਦੋਂ ਰੱਖੀ ਜਾਂਦੀ ਹੈ, ਸਭ ਤੋਂ ਪਹਿਲਾਂ ਜੋ ਕੁਝ ਪ੍ਰਾਪਤ ਹੁੰਦਾ ਹੈ ਉਹ ਉਹਨਾਂ ਦੇ ਮਾਤਾ ਤੇ ਪਿਤਾ ਦੀ ਬਦੌਲਤ ਹੈ ਸਾਰਾ, ਕਿ ਉਹਨਾਂ ਦੇ ਮਾਤਾ ਪਿਤਾ ਨੇ ਕੀ ਕੁਝ ਆਪਣੇ ਅੰਦਰ ਸਮੋਇਆ ਤੇ ਉਹਨਾਂ ਨੇ ਜੋ ਕੁਝ ਸਮੋਇਆ ਉਹਨਾਂ ਆਪਣੇ ਬੱਚੇ ਦੀ ਝੋਲੀ 'ਚ ਪਾਇਆ ਤੇ ਉਸ ਛੋਟੇ ਬਚਪਨ ਤੋਂ ਲੈ ਕਰਕੇ ਪਝੱਤਰ ਸਾਲ ਦੀ ਉਮਰ ਤੱਕ ਚੱਲਣ ਵਾਲੇ ਉਹ ਮਹਾਂਪੁਰਖ ਨੇ ਉਹਨਾਂ ਬਚਨਾਂ ਨੂੰ ਕਿਵੇਂ ਕਮਾਇਆ ਫਿਰ। ਕਿਉਂਕਿ ਆਪਾਂ ਜਿਨ੍ਹਾਂ ਦੀ ਯਾਦ ਮਨਾਉਂਦੇ ਹਾਂ, ਜਿਨ੍ਹਾਂ ਦੀ ਆਪਾਂ ਇਹ ਜਨਮ ਦਿਹਾੜੇ ਮਨਾਉਂਦੇ ਹਾਂ, ਜਦੋਂ ਆਪਾਂ ਸਟੇਜ 'ਤੇ ਖਲੋਤੇ ਹਾਂ ਜਾਂ ਉਹਨਾਂ ਬਾਰੇ ਬੋਲਦੇ ਹਾਂ ਕੁਛ, ਤੇ ਉਹਨਾਂ ਦੇ ਬਾਰੇ ਬੋਲਣ ਤੋਂ ਪਹਿਲਾਂ ਸਾਨੂੰ ਆਪਣੇ ਆਪ ਵੱਲ ਵੇਖਣਾ ਪੈਣਾ ਕਿ ਅਸੀਂ ਜਿਨ੍ਹਾਂ ਦੀ ਗੱਲ ਕਰਦੇ ਹਾਂ ਜਾਂ ਜਿਨ੍ਹਾਂ ਬਾਰੇ ਬੋਲ ਰਹੇ ਹਾਂ, ਕਿ ਉਹਨਾਂ ਦੇ ਜੀਵਨ ਵਰਗਾ ਕੋਈ ਸਾਡਾ ਜੀਵਨ ਬਣਦਾ ਜਾਂ ਅਸੀਂ ਉਹਨਾਂ ਦੇ ਚਲਾਏ ਮਾਰਗ 'ਤੇ ਚੱਲ ਰਹੇ ਹਾਂ। ਜੇ ਅਸੀਂ ਉਸ ਗੱਲ ਨੂੰ ਨਹੀਂ ਆਪਣੇ ਆਪ 'ਤੇ ਲਾਗੂ ਕਰਦੇ ਤੇ ਇਹਦਾ ਮਤਲਬ ਇਹ ਹੋਵੇਗਾ ਕਿ ਸਾਡੇ ਬੋਲਣ ਦੇ ਵਿੱਚ ਤੇ ਉਸ ਜੀਵਨ ਗੁਰਮਤਿ ਗਾਡੀ ਰਾਹ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਣਾ। ਉਹ ਇਸ ਕਰਕੇ ਪੈ ਜਾਣਾ ਕਿ ਭਗਤ ਕਬੀਰ ਸਾਹਿਬ ਜੀ ਨੇ ਸਾਨੂੰ ਕਿਹਾ ਹੈ, ਅਵਰਹ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਕਿ ਅਸੀਂ ਕਿਤੇ ਬੇਗਾਨੀ ਜਿਹੜੀ ਰਾਸ ਖਜ਼ਾਨਾ ਉਹਦਾ ਹੀ ਰਾਖੀ ਨਾ ਕਰੀ ਚੱਲੀਏ, ਅਸੀਂ ਆਪਣੇ ਖਜ਼ਾਨੇ ਦੀ ਰਾਖੀ ਵੀ ਕਰੀਏ। ਹੁਣ ਜਦੋਂ ਅਸੀਂ ਬਾਬਾ ਜੀ ਦੀ ਗੱਲ ਕਰਦੇ ਹਾਂ ਤੇ ਧੰਨ ਨੇ ਭਾਈ ਭਗਤਾ ਜੀ ਤੇ ਧੰਨ ਨੇ ਮਾਤਾ ਜਿਉਣੀ ਜੀ।
ਜਿਨ੍ਹਾਂ ਦੀ ਉਹ ਪਾਵਨ ਕੁੱਖ ਤੋਂ ਮਹਾਂਪੁਰਖ ਦਾ ਜਨਮ ਹੋਣਾ, ਤੇ ਉਹਦੇ ਤੋਂ ਪਹਿਲਾਂ ਉਹਨਾਂ ਦੇ ਹਾਲਾਤ ਜਾਂ ਉਹਨਾਂ ਤੋਂ ਪਹਿਲਾਂ ਉਹਨਾਂ ਦੇ ਜੀਵਨ ਦੀ ਕਿਹੋ ਜਿਹੀ ਜੀਵਨ ਸਿਰਜਿਆ ਸੀ ਉਹਨਾਂ ਦਾ। ਇਤਿਹਾਸ ਪੜ੍ਹਿਆ ਤੇ ਸਿੰਘ ਸਾਹਿਬ ਗਿਆਨੀ ਨਿਰੰਜਨ ਸਿੰਘ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬਾਨ, ਉਹਨਾਂ ਨੇ ਲਿਖਿਆ, ਜਸਵੰਤ ਰਾਏ ਜੀਆਂ ਨੇ ਲਿਖਿਆ। ਇਤਿਹਾਸ ਜਦੋਂ ਵਾਚਦੇ ਹਾਂ ਤੇ ਪਤਾ ਲੱਗਦਾ ਕਿ ਉਹਨਾਂ ਦੀ ਬਖਸ਼ਿਸ਼ ਲੈਣ ਤੋਂ ਪਹਿਲਾਂ ਪਿਤਾ ਜੀ ਖੇਤਾਂ 'ਚ ਕੰਮ ਕਰਦੇ ਨੇ, ਉਹ ਆਪਣੀ ਕਿਰਤ ਵਿਰਤ ਵਿੱਚ ਰੁੱਝੇ ਹੋਏ ਹਨ। ਇੱਕ ਦਿਨ ਖੇਤ ਵਿੱਚ ਬੈਠਿਆਂ, ਖੇਤ 'ਚ ਕੰਮ ਕਰਦੇ ਕੁਲਾੜਾ ਚੱਲਣਾ ਹੈ, ਬਲਦਾਂ ਦੀ ਜੋੜੀ ਤਿਆਰ ਹੈ। ਜਦੋਂ ਗੁਰੂ ਕਿਰਪਾ ਕਰਦਾ, ਉੱਥੋਂ ਦੀ ਕੋਈ ਸਾਧੂ ਮਹਾਂਪੁਰਖ ਲੰਘ ਰਹੇ ਨੇ। ਉਹਨਾਂ ਨੇ ਪੁੱਛਿਆ ਵੀ ਬੜੇ ਉਦਾਸੀਨ ਹੋ, ਆਪਣਾ ਕੁਲਾੜਾ ਜਾਂ ਆਪਣਾ ਇਹ ਕੰਮ ਕਿਉਂ ਨਹੀਂ ਸ਼ੁਰੂ ਕੀਤਾ? ਅੰਦਰੋਂ ਆਵਾਜ਼ ਆਈ, ਕਹਿੰਦੇ ਉਦਾਸ ਨਹੀਂ ਹਾਂ, ਮੇਰੇ ਨਾਲ ਦਾ ਸਾਥੀ ਜਿਹੜਾ ਉਹ ਅਜੇ ਨਹੀਂ ਆਇਆ, ਇਸ ਕਰਕੇ ਉਹਦੇ ਤੋਂ ਬਿਨਾਂ ਅਜੇ ਕੰਮ ਸ਼ੁਰੂ ਨਹੀਂ ਹੋ ਸਕਦਾ। ਹੁਣ ਸਾਡੀ ਵੀ ਮਾਨਸਿਕਤਾ ਇੱਦਾਂ ਦੀ ਹੈ ਕਿ ਅਸੀਂ ਇੱਕ ਦੂਜੇ ਦੇ ਡਿਪੈਂਡੈਂਟ ਹਾਂ। ਪਰ ਜਦੋਂ ਉਹਨਾਂ ਨੇ ਅਗਲਾ ਬਚਨ ਕਿਹਾ ਨਾ, ਕਹਿਣ ਲੱਗੇ ਨਹੀਂ ਨਹੀਂ, ਕਹਿੰਦੇ ਉਹਦੀ ਲੋੜ ਨਹੀਂ, ਹੁਣ ਉਡੀਕਣ ਦੀ ਲੋੜ ਨਹੀਂ, ਤੂੰ ਆਪਣਾ ਕੰਮ ਉੱਦਮ ਕਰ, ਉੱਦਮ ਦੇ ਵਿੱਚੋਂ ਹੀ ਸਾਰਾ ਕੁਝ ਮਿਲਣਾ। ਉੱਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਪੁੰਜ। ਕਹਿੰਦੇ ਉੱਦਮ ਕਰਕੇ ਵੇਖ। ਅਜੇ ਬਚਨ ਬਿਲਾਸ ਚੱਲਦੇ ਨੇ, ਓਨਾ ਚਿਰ ਨੂੰ ਭਾਈ ਭਗਤਾ ਜੀ ਦੀ ਧਰਮ ਪਤਨੀ ਮਾਤਾ ਜਿਉਣੀ ਉਹ ਪ੍ਰਸ਼ਾਦਾ ਪਾਣੀ ਲੈ ਕੇ ਆਉਂਦੇ ਨੇ। ਹੁਣ ਇਹ ਭਾਵਨਾ ਜਿਹੜੀ ਸੀ ਕਿੱਥੇ ਤੱਕ ਪਹੁੰਚ ਗਈ ਵੀ ਇੱਕ ਸਾਧੂ, ਇੱਕ ਨਾਮ ਜਪਣ ਵਾਲੀ ਰੂਹ ਆਈ ਹੈ ਤੇ ਉਸ ਨਾਮ ਜਪਣ ਵਾਲੀ ਰੂਹ ਨੂੰ ਪ੍ਰਸ਼ਾਦਾ ਛਕਾਉਣ ਵਾਸਤੇ ਪਹਿਲਾਂ ਕਿਰਤੀ ਲੋਕ ਕਿਰਤੀ ਹੋਣ ਦੇ ਨਾਤੇ ਜਿਹੋ ਜਿਹਾ ਕੁਝ ਕੋਲੇ ਸੀ ਉਹੋ ਜਿਹਾ ਵਿਛਾ ਕੇ ਕਿਹਾ ਵੀ ਸੰਤ ਜੀ ਪਹਿਲਾਂ ਪ੍ਰਸ਼ਾਦਾ ਪਾਣੀ ਛਕੋ। ਪ੍ਰਸ਼ਾਦਾ ਪਾਣੀ ਛਕਾਇਆ, ਅਰਦਾਸ ਹੋਈ। ਅਰਦਾਸ ਦੇ ਬੋਲ ਸਨ ਕਿ ਹੇ ਅਕਾਲ ਪੁਰਖ ਪਰਮਾਤਮਾ ਜੀ, ਇਸ ਪਰਿਵਾਰ ਨੇ ਤੁਹਾਡੇ ਨਾਮ ਜਪਣ ਵਾਲੇ ਨੂੰ ਪ੍ਰਸ਼ਾਦਾ ਛਕਾਇਆ, ਇਹਨਾਂ ਦੇ ਮਨ ਦੀ ਭਾਵਨਾ ਪੂਰੀ ਕਰਿਓ, ਇਹਨਾਂ ਦੇ ਜੋ ਮਨ ਦੀ ਕਾਰਜ ਨੇ, ਜੋ ਮਨ ਦੀ ਭਾਵਨਾ ਪੂਰੀ ਕਰਿਓ। ਹੁਣ ਜਦੋਂ ਓਨਾ ਚਿਰ ਨੂੰ ਕਾਮਾ ਵੀ ਆ ਗਿਆ, ਜਦੋਂ ਬਲਦਾਂ ਦੀ ਜੋੜੀ ਚੱਲਣ ਲੱਗੀ ਤੇ ਉਹ ਸਾਧੂ ਦੇ ਸਹਿਜ ਸੁਭਾਏ ਬਚਨ ਸਨ, ਕਹਿੰਦੇ ਇੱਥੇ ਕੋਈ ਛੋਟਾ ਬੱਚਾ ਹੈ ਨਹੀਂ ਜਿਹੜਾ ਆਮ ਤੌਰ 'ਤੇ ਆਪਾਂ ਵੇਖਿਆ ਵੀ ਜਦੋਂ ਪਹਿਲਾਂ ਬਜ਼ੁਰਗ ਆਪਣੀਆਂ ਜੋੜੀਆਂ ਤੋਰਦੇ ਸਨ, ਕੁਲਾੜੇ ਚੱਲਦੇ ਸਨ, ਭਾਵੇਂ ਆਪਣੀਆਂ ਬਲਦਾਂ ਜੋੜੀਆਂ 'ਤੇ ਛੋਟੇ ਛੋਟੇ ਬੱਚੇ ਬੜੇ ਸ਼ੌਂਕ ਦੇ ਨਾਲ ਬਹਿ ਜਾਂਦੇ ਸੀ ਬਲਦਾਂ ਨੂੰ ਤੋਰਨ ਵਾਸਤੇ। ਉਹਨਾਂ ਦੇ ਮਕਸਦ ਸੀ ਵੀ ਝੂਟਾ ਲੈਣਾ ਅਤੇ ਪਰ ਉਹ ਨਾਲ ਨਾਲ ਕੁਲਾ ਜਿਹੜਾ ਸੀ ਉਹ ਬ ਬਲਦਾਂ ਨੂੰ ਹਿੱਕਦੇ ਰਹਿੰਦੇ ਸੀ। ਹੁਣ ਉਹ ਸਹਿਜ ਸੁਭਾਈ ਬਚਨ ਹੋ ਗਿਆ, ਕਹਿੰਦੇ ਕੋਈ ਛੋਟਾ ਬੱਚਾ ਨਹੀਂ ਹੈਗਾ, ਮਾਤਾ ਜਿਉਣੀ ਜੀ ਨੇ ਫਿਰ ਅੰਦਰ ਦੀ ਹੂਕ, ਅੰਦਰੋਂ ਆਵਾਜ਼ ਕਹਿਣ ਲੱਗੇ, ਅਜੇ ਪਰਮਾਤਮਾ ਦੀ ਕਿਰਪਾ ਨਹੀਂ ਹੋਈ ਸਾਡੇ ਤੇ, ਅਜੇ ਪਰਮਾਤਮਾ ਵੱਲੋਂ ਬਖਸ਼ਿਸ਼ ਨਹੀਂ ਹੋਈ। ਤੇ ਜਦੋਂ ਸਾਧੂ ਕੋਈ ਬੋਲਦਾ ਨਾ, ਜਦੋਂ ਕੋਈ ਨਾਮ ਜਪਣ ਵਾਲੀ ਰੂਹ ਬੋਲਦੀ ਹੈ, ਉਹਦੇ ਅੰਦਰ ਦੀ ਆਵਾਜ਼ ਜਦੋਂ ਨਿਕਲਦੀ ਹੈ, ਤਾਂ ਫਿਰ ਗੁਰਬਾਣੀ ਵੀ ਕਹਿੰਦੀ, ਅੰਡ ਬਿਨਾਸੀ ਜੇਰ ਬਿਨਾਸੀ ਉਤਭੁਜ ਸੇਤ ਬਿਨਾਧਾ, ਗਿਰ ਬਸੁਧਾ ਜਲ ਪਵਨ ਜਾਏਗੋ ਇੱਕ ਸਾਧ ਬਚਨ ਅਟਲਾਧਾ। ਕਿਸੇ ਨਾਮ ਜਪਣ ਵਾਲੇ ਦੇ ਮੁਖ ਤੋਂ ਨਿਕਲਿਆ ਬਚਨ ਉਹ ਅਟਲ ਹੁੰਦਾ ਹੈ। ਤੇ ਬਚਨ ਹੋ ਗਿਆ ਕਿ ਕੋਈ ਨਾ, ਤੁਸੀਂ ਬੜੀ ਭਾਵਨਾ ਨਾਲ ਸੇਵਾ ਕੀਤੀ ਹੈ, ਪਰਮਾਤਮਾ ਤੁਹਾਡੀ ਝੋਲੀ ਜ਼ਰੂਰ ਭਰੇਗਾ। ਤੇ ਅੱਜ ਦਾ ਦਿਨ ਸਾਧ ਸੰਗਤ ਜੀ ਚੌਦਾਂ ਮਾਘ ਸੋਲਾਂ ਸੌ ਬਿਆਸੀ ਨੂੰ ਧੰਨ ਮਾਤਾ ਜਿਉਣੀ ਤੇ ਭਗਤਾ ਜੀਆਂ ਦੇ ਘਰ ਇੱਕ ਲਾਲ ਨੇ ਜਨਮ ਲਿਆ, ਜਿਸ ਦਾ ਨਾਮ ਰੱਖਿਆ ਗਿਆ ਪਰਿਵਾਰ ਵੱਲੋਂ ਦੀਪ, ਦੀਪਾ ਜਿਵੇਂ ਕਹੇ ਦੀਪ ਰੱਖਿਆ ਗਿਆ ਨਾਮ। ਹੁਣ ਬਚਪਨ ਦੇ ਵਿੱਚ ਉਹ ਲੋਰੀਆਂ ਗੁਰਬਾਣੀ ਦੀਆਂ, ਬਚਪਨ ਦੇ ਵਿੱਚ ਹੀ ਉਹ ਸਾਰਾ ਕੁਝ ਉਹਨਾਂ ਨੂੰ ਉਹ ਪਰਿਵਾਰ ਵੱਲੋਂ, ਮਾਂ ਪਿਓ ਵੱਲੋਂ ਮਿਲਣਾ ਸ਼ੁਰੂ ਹੋਇਆ। ਜਦੋਂ ਮਾਂ ਪਿਓ ਵੱਲੋਂ ਇਹ ਸਾਰਾ ਕੁਝ ਮਿਲਣਾ ਸ਼ੁਰੂ ਹੋਇਆ, ਹੁਣ ਜਿਹੜੀ ਗੱਲ ਆਪਾਂ ਸ਼ੁਰੂ ਕੀਤੀ ਸੀ ਵੀ ਅਸੀਂ ਜਿਨ੍ਹਾਂ ਦਾ ਦਿਨ ਮਨਾ ਰਹੇ ਹਾਂ ਜਾਂ ਜਿਨ੍ਹਾਂ ਦੀ ਯਾਦ ਜੁੜੇ ਹਾਂ, ਅਸੀਂ ਇਹ ਆਪਣੇ ਆਪ ਦੀ ਪੜਤਾਲ ਕਰਨੀ ਵੀ ਅਸੀਂ ਉਹਨਾਂ ਵਰਗੇ ਬਣ ਰਹੇ ਹਾਂ ਕਿ ਨਹੀਂ, ਜਾਂ ਉਹਨਾਂ ਜੀਵਨ ਤੋਂ ਕੋਈ ਸੇਧ ਲਈ ਕਿ ਨਹੀਂ ਲਈ। ਮਾਤਾ ਪਿਤਾ ਨੇ ਬੜੇ ਪਿਆਰ ਦੇ ਨਾਲ ਪਾਲਿਆ, ਖੇਤ ਲੈ ਕੇ ਆਉਣਾ ਪਿਤਾ ਜੀ ਨਾਲ, ਗੁਰਬਾਣੀ ਦੀਆਂ ਗੱਲਾਂ ਕਰਨੀਆਂ, ਗੁਰਬਾਣੀ ਦੀਆਂ ਇਤਿਹਾਸ ਦੀਆਂ ਸਾਖੀਆਂ ਸੁਣਾਉਣੀਆਂ, ਗੁਰੂ ਸਾਹਿਬਾਨਾਂ ਦੇ ਬਾਰੇ ਦੱਸਣਾ। ਤੇ ਫਿਰ ਮਹਾਰਾਜ ਨੇ ਐਸੀ ਕਿਰਪਾ ਕੀਤੀ ਵੀ ਮਨ 'ਚ ਚਾਅ ਪੈਦਾ ਹੋਇਆ। ਮਾਤਾ ਪਿਤਾ ਆਉਂਦੇ ਸੀ ਜਦੋਂ ਅਨੰਦਪੁਰ ਸਾਹਿਬ ਦਰਸ਼ਨ ਕਰਨ ਮਹਾਰਾਜ ਦੇ, ਚਾਅ ਪੈਦਾ ਹੋਇਆ ਵੀ ਮੈਂ ਵੀ ਨਾਲ ਜਾਣਾ, ਕਿਉਂਕਿ ਇਹ ਸਾਡੇ ਤੋਂ ਲਗਨ ਸ਼ੁਰੂ ਹੋਣੀ ਹੈ। ਜਿਸ ਤਰ੍ਹਾਂ ਦਾ ਮਾਹੌਲ ਸਾਡੇ ਘਰ ਦਾ ਹੈ, ਜਿਸ ਤਰ੍ਹਾਂ ਦਾ ਮਾਹੌਲ ਅਸੀਂ ਸਿਰਜ ਰਹੇ ਹਾਂ, ਸਾਡੇ ਬੱਚਿਆਂ 'ਤੇ ਉਹ ਪ੍ਰਭਾਵ ਜ਼ਰੂਰ ਪਵੇਗਾ। ਭਾਵੇਂ ਉਹ ਸਾਡੇ ਘਰ ਦਾ ਮਾਹੌਲ ਗੁਰਬਾਣੀ ਪ੍ਰਤੀ ਹੈ, ਭਾਵੇਂ ਸਾਡੇ ਘਰ ਘਰ ਦਾ ਮਾਹੌਲ ਸਮਾਜ ਦੇ ਕਿਸੇ ਵੀ ਖਿੱਤੇ ਪ੍ਰਤੀ ਹੈ, ਜਿਸ ਤਰ੍ਹਾਂ ਦਾ ਮਾਹੌਲ ਅਸੀਂ ਆਪਣੇ ਘਰ ਦਾ ਸਿਰਜਾਂਗੇ, ਉਹ ਸਾਡੇ ਬੱਚੇ 'ਤੇ ਉਹਦਾ ਅਸਰ ਹੋਣਾ ਹੀ ਹੋਣਾ। ਉਹ ਅਸਰ ਨੇ ਇੱਥੋਂ ਤੱਕ ਪਹੁੰਚਾਇਆ ਕਿ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਸਤਾਰਾਂ ਸੌ ਦੇ ਵਿੱਚ, ਸੋਲਾਂ ਸੌ ਨੜਿਨਵੇਂ 'ਚ ਵਿਸਾਖੀ ਦਾ ਜੋ ਜੋੜ ਮੇਲਾ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੁੰਦਾ ਹੈ, ਸਤਾਰਾਂ ਸੌ ਈਸਵੀ ਦੇ ਵਿੱਚ ਧੰਨ ਬਾਬਾ ਦੀਪ ਸਿੰਘ ਜੀਆਂ ਨੇ ਦੀਪ ਤੋਂ ਦੀਪ ਸਿੰਘ ਬਣਨਾ ਕੀਤਾ, ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਉਹਨਾਂ ਨੇ।
ਤੇ ਕੱਲ੍ਹ ਇੱਕ ਬੱਚਾ ਮਿਲਿਆ ਦਮਦਮਾ ਸਾਹਿਬ, ਉਹ ਐਲ ਕੇ ਜੀ ਦਾ ਵਿਦਿਆਰਥੀ, ਚਲੋ ਆਪਾਂ ਨੂੰ ਤਿੰਨ ਸਾਢੇ ਤਿੰਨ ਸਾਲ ਦਾ ਬੱਚਾ ਆਪਾਂ ਮੰਨਦੇ ਵੀ ਇੱਡਾ ਕੁ ਬੱਚਾ ਸੀ। ਉਹ ਜਦੋਂ ਮੇਰੇ ਕੋਲ ਆ ਕੇ ਬੈਠਾ ਤੇ ਮਾਤਾ ਪਿਤਾ ਦੀ ਭਾਵਨਾ ਸੀ ਵੀ ਅਸੀਂ ਆਪਣੇ ਬੱਚੇ ਦੀ ਫੋਟੋ ਕਰੀਏ। ਮੈਂ ਸਹਿਜ ਸੁਭਾਅ ਹੀ ਉਹਨਾਂ ਨੂੰ ਪੁੱਛ ਲਿਆ ਵੀ ਬੱਚਾ, ਉਹਦੇ ਦ- ਦਸਤਾਰ ਸਜਾਈ, ਦਮਾਲਾ ਸਜਾਇਆ, ਤੇ ਜਦੋਂ ਮੈਂ ਉਹਦੇ ਨਾਲ ਬਚਨ ਕੀਤੇ ਤੇ ਉਸ ਛੋਟੇ ਜਿਹੇ ਬੱਚੇ ਨੇ ਮੈਨੂੰ ਕਹਿਣ ਲੱਗਾ ਜੀ ਮੈਨੂੰ ਬਹੁਤ ਕੁਝ ਗੁਰੂ ਸਾਹਿਬ ਦੀ ਕਿਰਪਾ ਨਾਲ ਯਾਦ। ਮੈਂ ਪੁੱਛਿਆ, ਛੋਟਾ ਜਿਹਾ ਬੱਚਾ ਜੀ, ਤੇ ਮੈਂ ਵੈਸੇ ਕਹਿ ਤਾ, ਮੈਂ ਕਿਹਾ ਬੇਟਾ ਕੁਝ ਛਕਣਾ ਚੀ ਚੀਜ਼ ਜੀ? ਕਹਿਣ ਲੱਗਾ ਜੀ ਹਾਂਜੀ। ਮੈਂ ਉਹਨੂੰ ਪੁੱਛਿਆ ਤੇ ਉਹਨੇ ਛੋਟੇ ਜਿਹੇ ਬੱਚੇ ਨੇ, ਐਲ ਕੇ ਜੀ ਦੇ ਬੱਚੇ ਨੇ ਇਕੱਤੀ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਮੈਨੂੰ ਬੈਠਿਆਂ ਬੈਠਿਆਂ ਜ਼ਬਾਨੀ ਸੁਣਾ ਦਿੱਤੇ। ਫੇਰ ਪੁੱਛਿਆ ਪੰਜ ਪਿਆਰੇ ਸਾਹਿਬਾਨਾਂ ਦੇ ਨਾਮ, ਗੁਰੂ ਸਾਹਿਬਾਨਾਂ ਦੇ ਨਾਮ, ਪੰਜ ਪਿਆਰੇ ਸਾਹਿਬਜ਼ਾਦਿਆਂ ਦਾ, ਇੱਥੋਂ ਤੱਕ ਕਿ ਚਾਲੀ ਮੁਕਤਿਆਂ ਦੇ ਨਾਮ ਜਦੋਂ ਉਹ ਸੁਣਾਉਣ ਲੱਗਿਆ ਤੇ ਉਹਦੇ ਪਿਤਾ ਜੀ ਨੇ ਕਿਹਾ, ਕਹਿੰਦੇ ਬੇਟਾ ਚਲੋ ਵੀਹ ਮੁਕਤਿਆਂ ਦੇ ਨਾਮ ਸੁਣਾਓ। ਉਹਨੇ ਭਾਈ ਮਹਾ ਸਿੰਘ ਤੋਂ ਲੈ ਕੇ ਨਾ ਸਾਧ ਸੰਗਤ ਜੀ ਵੀਹ ਮੁਕਤਿਆਂ ਦੇ ਨਾਮ ਜ਼ਬਾਨੀ ਸੁਣਾ ਦਿੱਤੇ। ਐਲ ਕੇ ਜੀ ਦਾ ਬੱਚਾ, ਚਾਰ ਕੁ ਸਾਲ ਦੀ ਉਮਰ ਉਹਦੀ। ਸੋ ਉਥੋਂ ਇਹ ਮਹਿਸੂਸ ਹੋਇਆ ਵੀ ਉਹਦੇ ਮਾਤਾ ਪਿਤਾ ਜੋ ਉਹਨੂੰ ਪਰੋਸ ਕੇ ਦੇ ਰਹੇ ਨੇ, ਜੋ ਬੱਚੇ ਨੂੰ ਸਿਖਾ ਰਹੇ ਨੇ, ਉਹ ਬੱਚੇ ਦੇ ਚਿਹਨ 'ਚ ਹੈ, ਉਹਦਾ ਮੁੱਢ ਚੰਗਾ ਬੱਝ ਗਿਆ। ਧੰਨ ਬਾਬਾ ਦੀਪ ਸਿੰਘ ਜੀਆਂ ਦਾ ਮੁੱਢ ਜਿਹੜਾ ਸੀ ਭਾਈ ਭਗਤਾ ਤੇ ਮਾਤਾ ਜਿਉਣੀ ਜੀਆਂ ਨੇ ਗੁਰਸਿੱਖੀ ਦੀ ਲੋਅ ਦੇ ਵਿੱਚ, ਗੁਰਬਾਣੀ ਦੇ ਚਾਨਣ ਦੇ ਵਿੱਚ ਔਰ ਗੁਰਮਤਿ ਦੀ ਰੋਸ਼ਨੀ ਵਿੱਚ ਉਹਨਾਂ ਦਾ ਜਨਮ ਜਿਹੜਾ ਸੀ ਹੋਇਆ, ਤੇ ਉਸੇ ਤਰ੍ਹਾਂ ਜਨਮ ਦੇ ਵਿੱਚ ਉਹਨਾਂ ਨੂੰ ਉਹ ਦਾਤਾਂ ਮਿਲੀਆਂ ਤੇ ਉਹ ਦਾਤਾਂ ਦੀ ਬਦੌਲਤ ਧੰਨ ਬਾਬਾ ਦੀਪ ਸਿੰਘ ਜੀ ਨੇ ਐਸੀਆਂ ਸੇਵਾਵਾਂ ਨਿਭਾਈਆਂ। ਉਹ ਸੇਵਾ ਸਤਾਰਾਂ ਸੌ ਪੰਜ ਵਿੱਚ ਦਮਦਮਾ ਸਾਹਿਬ ਆ ਜਾਣਾ ਤੇ ਦਮਦਮਾ ਸਾਹਿਬ ਆਣ ਕੇ ਉਹਨਾਂ ਨੇ ਸਤਾਰਾਂ ਸੌ ਸਤਵੰਜਾ ਤੱਕ ਇੱਥੇ ਸੇਵਾ ਨਿਭਾਉਣੀ। ਐਡੀ ਵੱਡੀ ਉਹਨਾਂ ਦੀ ਸੇਵਾ। ਉਸ ਸੇਵਾ ਦੇ ਵਿੱਚ ਉਹਨਾਂ ਨੇ ਕੀ ਕੁਝ ਵੇਖਿਆ ਵੀ ਉਹਨਾਂ ਨੇ ਉਹ ਸਮਾਂ ਵੀ ਵੇਖਿਆ ਕਿ ਜੰਗਾਂ ਯੁੱਧਾਂ ਦਾ ਸਮਾਂ ਵੀ ਆਇਆ, ਖਾਲਸਾ ਪੰਥ 'ਤੇ ਇਹੋ ਜਿਹਾ ਸਮਾਂ ਆਇਆ ਜਦੋਂ ਸਾਡੇ ਪਰਿਵਾਰ, ਸਾਡੇ ਘਰ-ਬਾਰ ਉਜਾੜ ਦਿੱਤੇ, ਅਸੀਂ ਜੰਗਲਾਂ 'ਚ ਜਾ ਕੇ ਰਹਿਣ ਲੱਗੇ। ਧੰਨ ਬਾਬਾ ਦੀਪ ਸਿੰਘ ਦਮਦਮਾ ਸਾਹਿਬ ਦੀ ਸੇਵਾ ਸੰਭਾਲਦੇ ਨੇ ਤੇ ਪਰ ਆਪਣਾ ਸਿਧਾਂਤ ਕਾਇਮ ਰੱਖਿਆ, ਜਿਨ੍ਹਾਂ ਦੇ ਅੰਦਰੋਂ ਗੁਰਬਾਣੀ ਦੀ ਮਹਿਕ, ਜਿਨ੍ਹਾਂ ਦੇ ਅੰਦਰ ਗੁਰਬਾਣੀ ਦਾ ਇੱਕ ਇੱਕ ਸ਼ਬਦ ਜਿਹੜਾ ਸੀ ਰੋਮ ਰੋਮ ਸਮਾਇਆ ਸੀ। ਤੇ ਸਾਨੂੰ ਅਹਿਮਦ ਸ਼ਾਹ ਅਬਦਾਲੀ ਨੇ ਭਾਵੇਂ ਭਾਵੇਂ ਨਾਦਰ ਸ਼ਾਹ ਨੇ ਸਾਡੀ ਭਾਰਤ ਖੰਡ ਦੀ ਧਰਤੀ 'ਤੇ ਹਮਲੇ ਕੀਤੇ, ਪਰ ਸਾਡਾ ਸਿਧਾਂਤ ਜਿਉਂ ਦਾ ਤਿਉਂ ਕਾਇਮ ਰਿਹਾ। ਉਹਨਾਂ ਨੇ ਆਪਣਾ ਸਿਧਾਂਤ ਨਹੀਂ ਛੱਡਿਆ। ਘੋੜਿਆਂ ਦੀਆਂ ਕਾਠੀਆਂ 'ਤੇ ਬਹਿ ਕੇ ਵੀ ਨਿਤਨੇਮ ਕਰਦੇ ਰਹੇ। ਘੋੜਿਆਂ ਦੀਆਂ ਕਾਠੀਆਂ 'ਤੇ ਬਹਿ ਕੇ ਉਹ ਨੀਂਦਰ ਪੂਰੀ ਕਰ ਲੈਂਦੇ ਸਨ।
ਉਹ ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਹੀ ਆਪਣੇ ਤੇ ਆਪਣੇ ਬੱਚਿਆਂ ਦੀ ਰਾਖੀ ਕਰਦੇ ਰਹੇ। ਇੱਥੋਂ ਤੱਕ ਕਿ ਜਦੋਂ ਉਹ ਲੰਗਰ ਪ੍ਰਸ਼ਾਦਾ ਬਣਾਉਂਦੇ ਸੀ ਤੇ ਸਾਡਾ ਇਤਿਹਾਸ ਕਹਿੰਦਾ ਹੈ, ਜਦੋਂ ਪ੍ਰਸ਼ਾਦਾ ਬਣਦਾ ਸੀ ਉਦੋਂ ਆਵਾਜ਼ ਦਿੰਦੇ ਸੀ, ਦੇਤ ਆਵਾਜ਼ਾ ਭੁੱਖਾ ਕੋਈ ਆਓ ਦੇਗ ਤਿਆਰ ਗੁਰ ਹੋਈ। ਸਾਡੇ ਪੁਰਖ, ਸਾਡੇ ਉਹ ਪੁਰਖਿਆਂ ਦੀ ਕਿਹੋ ਜਿਹੀ ਲਾਸਾਨੀ ਉਹਨਾਂ ਦੀ ਕੁਰਬਾਨੀ ਹੈ ਵੀ ਸਾਡੇ ਪਰਿਵਾਰ ਵੀ ਸਾਡੇ ਕੋਲ ਨਾਲ ਨਹੀਂ, ਸਾਡਾ ਜਿਹੜਾ ਘਰ ਕਾਟ ਢਾਹ ਦਿੱਤਾ ਜਾਂ ਜਬਰੀ ਖਾਲੀ ਕਰਾ ਲਿਆ, ਜੰਗਲਾਂ 'ਚ ਰਹਿ ਕੇ ਵੀ ਸਾਡਾ ਸਿਧਾਂਤ ਸਾਡੇ ਨਾਲ ਖੜ੍ਹਾ ਰਿਹਾ। ਅਤੇ ਜਦੋਂ ਪ੍ਰਸ਼ਾਦਾ ਬਣਾਉਣਾ ਤੇ ਸਾਡੇ ਪੁਰਖਿਆਂ ਨੇ ਆਵਾਜ਼ ਦੇਣੀ, ਇੱਕ ਪ੍ਰਸ਼ਾਦਾ ਮਿਲਣਾ, ਇੱਕ ਪ੍ਰਸ਼ਾਦਾ ਬਣਨਾ, ਅਤੇ ਆਵਾਜ਼ ਦੇਣੀ ਸਾਡੇ ਪੁਰਖਿਆਂ ਨੇ, ਦੇਤ ਆਵਾਜ਼ਾ ਭੁੱਖਾ ਕੋਈ ਆਓ ਦੇਗ ਤਿਆਰ ਗੁਰ ਹੋਈ। ਅਗਲਾ ਬਚਨ ਗਿਆਨੀ ਗਿਆਨ ਸਿੰਘ ਕਹਿੰਦੇ, ਏਕ ਸਮੇਂ ਬੈਰੀ ਕਿਵੇਂ ਆਵੈ। ਜੇ ਕੋਈ ਵੈਰੀ ਵੀ ਆ ਜਾਂਦਾ ਸੀ ਨਾ, ਬੁਰਾ ਕਰਨ ਵਾਲਾ ਵੀ, ਤੇ ਸਾਡੇ ਪੁਰਖੇ ਕੀ ਕਰਦੇ ਸੀ? ਪਰਮ ਮਿੱਤਰ ਸਮ ਤਾਹਿ ਛਕਾਵੈ, ਉਹਨੂੰ ਵੀ ਆਪਣਾ ਪਰਮ ਮਿੱਤਰ ਜਾਣ ਕੇ ਲੰਗਰ ਛਕਾਉਂਦੇ ਰਹੇ ਵੀ ਸਿਧਾਂਤ ਹੈ ਸਾਡਾ ਇਹ, ਇਹ ਸਾਡੇ ਪੁਰਖਿਆਂ ਨੇ, ਸਾਡੇ ਗੁਰੂ ਸਾਹਿਬ ਨੇ ਸਾਡੇ ਅੰਦਰ ਭਰਿਆ ਹੈ। ਤੇ ਫਿਰ ਉਹ ਨਾਦਰ ਨੇ ਪੁੱਛਿਆ ਸੀ ਵੀ ਇਹ ਕਿਹੋ ਜਿਹੇ ਨੇ ਸਿੱਖ, ਕੀ ਇਹਨਾਂ ਦੀ ਆਪ ਕੀ ਖਾਂਦੇ ਹਨ? ਤੇ ਉਹਨੇ ਅੱਗੋਂ ਦੱਸਿਆ ਸੀ, ਕਹਿੰਦੇ ਜੇ ਲੰਗਰ ਬਚ ਜਾਵੇ, ਬਚੇ ਤੋ ਆਪ ਖਲੇ ਹੈ, ਜੇ ਕਹਿੰਦੇ ਕੋਈ ਬਚ ਜਾਵੇ ਤੇ ਖਾ ਲੈਂਦੇ ਨੇ, ਕਹਿੰਦੇ ਜੇ ਨਾ ਬਚੇ ਤੇ ਫਿਰ ਕੀ ਕਰਦੇ ਨੇ? ਕਹਿੰਦੇ ਹੈ ਨਹੀਂ ਤੋ ਲੰਗਰ ਮਸਤ ਬਤੈ ਹੈ। ਕਹਿੰਦੇ ਇਹਨਾਂ ਦਾ ਸਿਧਾਂਤ ਐਡਾ ਵੱਡਾ ਏ, ਜੇ ਲੰਗਰ ਬਚ ਗਿਆ ਤੇ ਛਕ ਲਿਆ, ਨਹੀਂ ਤਾਂ ਇਹ ਲੰਗਰ ਨੂੰ ਇਉਂ ਨਹੀਂ ਕਹਿੰਦੇ ਸਾਡਾ ਲੰਗਰ ਘਟ ਗਿਆ, ਲੰਗਰ ਸਾਡਾ ਮੁੱਕ ਗਿਆ, ਕਹਿੰਦੇ ਤੇ ਕਹਿੰਦੇ ਸਾਡਾ ਲੰਗਰ ਹੁਣ ਮਸਤ ਹੋ ਗਿਆ। ਕਹਿੰਦੇ ਇਹਨਾਂ ਦੇ ਸ਼ਬਦ ਹੀ ਐਸੇ ਹਨ। ਫਿਰ ਉਹਨੇ ਨਾਦਰ ਸ਼ਾਹ ਨੇ ਵੀ ਗੱਲ ਕਹੀ ਸੀ ਕਿ ਜਿਹੜੇ ਇਸ ਭਾਵਨਾ ਵਿੱਚ ਜਿਉਣ ਵਾਲੇ ਇੱਕ ਸਮਾਂ ਆਵੇਗਾ ਇਹਨਾਂ ਦਾ ਰਾਜ ਭਾਗ ਹੋਵੇਗਾ। ਧੰਨ ਬਾਬਾ ਦੀਪ ਸਿੰਘ ਜੀਆਂ ਨੇ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਉਹ ਸੇਵਾਵਾਂ ਨਿਭਾਈਆਂ ਤੇ ਜਿਹੜੀਆਂ ਸੇਵਾਵਾਂ ਨੂੰ ਨਿਭਾਉਂਦਿਆਂ ਉਹਨਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਨੂੰ ਮਾਣਿਆ। ਜਿਸ ਦਿਨ ਮਹਾਰਾਜ ਨੇ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਲਿਖਾਏ, ਬਾਬਾ ਦੀਪ ਸਿੰਘ ਜੀਆਂ ਨੇ ਬਹੁਤ ਵੱਡੀ ਸੇਵਾ ਜਿੱਥੇ ਪਹਿਰੇਦਾਰੀ ਦੀ ਕੀਤੀ, ਉੱਥੇ ਕਲਮਾਂ ਘੜ ਕੇ ਤੇ ਸਿਆਹੀ ਤਿਆਰ ਕਰਕੇ ਦਿੰਦੇ ਹੁੰਦੇ ਸਨ।
ਜਿਹੜੀ ਕਲਮ ਨਾਲ ਲਿਖਿਆ ਜਾਂਦਾ ਸੀ ਸ਼ਬਦ, ਉਸ ਕਲਮ ਨੂੰ ਮਹਾਰਾਜ ਦੁਬਾਰਾ ਨਹੀਂ ਘੜਦੇ ਸਨ। ਤੇ ਬਾਬਾ ਦੀਪ ਸਿੰਘ ਦੀ ਡਿਊਟੀ ਸੀ ਵੀ ਉਹ ਕਲਮ ਨੂੰ ਬੜੇ ਸਤਿਕਾਰ ਦੇ ਨਾਲ ਸੰਭਾਲ ਕੇ ਰੱਖਣਾ, ਕਿਉਂਕਿ ਇਸ ਕਲਮ ਦੇ ਨਾਲ ਉਸ ਨਿਰੰਕਾਰ ਅਕਾਲ ਪੁਰਖ ਪਰਮਾਤਮਾ ਦੀ ਉਹ ਪਾਵਨ ਬਾਣੀ, ਜਿਸ ਬਾਣੀ ਨੂੰ ਆਪਾਂ ਗੁਰਬਾਣੀ 'ਚ ਵੀ ਪੜ੍ਹ ਕੇ ਆਪਾਂ ਦਰਸ਼ਨ ਕਰਦੇ ਹਾਂ ਕਿ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨ ਕੋਈ। ਉਸ ਪਾਵਨ ਬੋਲ ਜਿਹੜੇ ਲਿਖੇ ਜਾਂਦੇ ਸਨ, ਉਹ ਬਾਬਾ ਦੀਪ ਸਿੰਘ ਇੰਨਾ ਸਤਿਕਾਰ ਕਰਦੇ ਸੀ ਵੀ ਇਸ ਕਲਮ ਦੇ ਨਾਲ ਗੁਰੂ ਕੀ ਬਾਣੀ ਦਾ ਇੱਕ ਇੱਕ ਸ਼ਬਦ ਲਿਖਿਆ ਗਿਆ ਹੈ। ਮਹਾਰਾਜ ਕੋਲੋਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਰੀ ਬਾਣੀ ਸੁਣੀ, ਸਾਰੇ ਅਰਥ ਸੁਣੇ। ਜਦੋਂ ਸਾਰੀ ਸਮਾਪਤੀ ਹੋਈ ਸਤਾਰਾਂ ਸੌ ਛੇ ਨੂੰ ਭਾਦੋ ਸੁਦੀ ਤੀਜ ਨੂੰ ਮਹਾਰਾਜ ਨੇ ਬਹੁਤ ਵੱਡਾ ਸਮਾਗਮ ਕੀਤਾ ਤੇ ਬਾਬਾ ਜੀਆਂ ਨੂੰ ਬਖਸ਼ਾਂ ਹੋਈਆਂ ਤੇ ਬਾਬਾ ਜੀ ਨੇ ਇੱਕ ਬੇਨਤੀ ਕੀਤੀ, ਕਹਿਣ ਲੱਗੇ ਸਤਿਗੁਰੂ ਬਾਣੀ ਪੜ੍ਹ ਕੇ ਸੁਣ ਕੇ ਬਹੁਤ ਵੱਡਾ ਆਨੰਦ ਆਇਆ, ਹੁਣ ਕਿਰਪਾ ਕਰੋ ਕਿ ਨਾਮ ਜਪ ਕੇ ਇਸ ਆਨੰਦ ਨੂੰ ਹੋਰ ਅੱਗੇ ਵਧਾ ਲਵਾਂ। ਜਿਹੜਾ ਸ਼ੁਰੂ ਹੋਇਆ ਸੀ ਆਪਾਂ ਵੀ ਆਪਾਂ ਕਰਨਾ ਕੀ ਹੈ। ਫੇਰ ਮਹਾਰਾਜ ਨੇ ਉਹਨੂੰ ਬਚਨ ਕੀਤਾ, ਬਾਬਾ ਦੀਪ ਸਿੰਘ ਜੀ ਨੂੰ ਕਹਿਣ ਲੱਗੇ ਭਾਈ ਦੀਪ ਸਿੰਘ ਜੀ, ਤੁਹਾਡੇ ਤੋਂ ਅਜੇ ਹੋਰ ਬੜੀਆਂ ਵੱਡੀਆਂ ਸੇਵਾਵਾਂ ਲੈਣੀਆਂ ਨੇ। ਸਮਾਂ ਆਵੇ ਇਹ ਸੇਵਾ ਦੇ ਵਿੱਚ ਤੁਸੀਂ ਇੰਨੇ ਕੁ ਨਿਪੁੰਨ ਹੋ ਜਾਣਾ, ਜੇ ਸਮਾਂ ਆਇਆ ਕਿ ਤੁਹਾਡਾ ਸੀਸ ਵੀ ਧੜ ਦੇ ਨਾਲੋਂ ਅਲੱਗ ਹੋ ਗਿਆ ਤੇ ਤੁਹਾਡੇ ਅੰਦਰੋਂ ਬਾਣੀ ਦਾ ਤੇ ਨਾਮ ਦਾ ਰਸ ਕਦੇ ਕੋਈ ਖਤਮ ਨਹੀਂ ਕਰ ਸਕੇਗਾ। ਉਹ ਸਮਾਂ ਵੀ ਆਇਆ ਜਦੋਂ ਭਾਰਤ ਖੰਡ ਦੀ ਧਰਤੀ ਤੇ ਅਹਿਮਦ ਸ਼ਾਹ ਅਬਦਾਲੀ ਗਿਲਜਿਆਂ ਦੇ ਇੱਥੇ ਬਹੁਤ ਸਾਰੇ ਉਹਨਾਂ ਨੇ ਹਮਲੇ ਕੀਤੇ, ਸਾਡੀਆਂ ਭਾਰਤ ਖੰਡ ਦੀਆਂ ਬਹੁ ਬੇਟੀਆਂ ਨੂੰ ਬੰਦੀ ਬਣਾ ਕੇ ਲੈ ਕੇ ਜਾਣਾ। ਉਹ ਧੰਨ ਬਾਬਾ ਦੀਪ ਸਿੰਘ ਜੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਇਹ ਉਹ ਮਹਾਨ ਯੋਧੇ ਸਨ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਵੀ ਉਹ ਸਾਡੇ ਭਾਰਤ ਖੰਡ ਦੀਆਂ ਧੀਆਂ ਭੈਣਾਂ ਨੂੰ ਅਹਿਮਦ ਸ਼ਾਹ ਅਬਦਾਲੀ ਦੀ ਕੈਦ ਚੋਂ ਛੁਡਾ ਕੇ ਤੇ ਉਹਨਾਂ ਦੇ ਘਰੋਂ ਘਰੀ ਪਹੁੰਚਾ ਕੇ ਆਇਆ। ਕਿਉਂਕਿ ਇੱਕ ਕਿਰਦਾਰ ਸੀ ਉਹ, ਇਹ ਕਿਰਦਾਰ ਸਭ ਤੋਂ ਉੱਚਾ ਹੈ। ਜਿੰਨਾ ਚਿਰ ਸਾਡਾ ਕਿਰਦਾਰ ਨਹੀਂ ਬਣਦਾ ਅਸੀਂ ਉਸ ਮੁਕਾਮ ਤੱਕ ਨਹੀਂ ਪਹੁੰਚ ਸਕਦੇ। ਜਿਨ੍ਹਾਂ ਦੀ ਅਸੀਂ ਗੱਲ ਕਰਦੇ ਸਾਨੂੰ ਉਹ ਕਿਰਦਾਰ ਤੱਕ ਜਾਣਾ ਪੈਣਾ, ਕਿਉਂਕਿ ਮਹਾਰਾਜ ਨੇ ਸਾਡਾ ਤਾਂ ਮੋਢੀ ਬੰਨਿਆ ਸੀ। ਭਾਵੇਂ ਕਿ ਰੰਗੜਾਂ ਨੇ ਬਹੁਤ ਮਹਾਰਾਜ ਦੇ ਨਾਲ ਉੱਥੇ ਰਹਿੰਦਿਆਂ ਅਨੰਦਪੁਰ ਸਾਹਿਬ ਰਹਿੰਦਿਆਂ ਬੜੇ ਉਹਨਾਂ ਨੇ ਮਹਾਰਾਜ 'ਤੇ ਹਮਲੇ ਵੀ ਕੀਤੇ, ਪਰ ਜਦੋਂ ਸਿੰਘਾਂ ਨੇ ਕਿਤੇ ਰੰਗੜਾਂ 'ਤੇ ਹਮਲਾ ਕੀਤਾ, ਜਿੱਤ ਪ੍ਰਾਪਤ ਕੀਤੀ, ਉਹਨਾਂ ਦੀ ਬੱਚੀ ਦਾ ਡੋਲਾ ਸਜਿਆ ਸੀ ਉਹ ਲਿਆਂਦਾ, ਤੇ ਮੇਰੇ ਦਾਤੇ ਨੇ ਉਦੋਂ ਵੀ ਸਾਡੇ 'ਤੇ ਇੱਕ ਬਹੁਤ ਵੱਡਾ ਅਹਿਸਾਨ ਕਰਕੇ ਕਿਹਾ ਸੀ। ਉਸ ਸਮੇਂ ਇੱਕ ਸਮੇਂ ਗੁਰੂ ਗੋਬਿੰਦ ਸਿੰਘ ਬੋਲੇ ਉਸ ਵੇਰੇ, ਲੈ ਜਾਣੋ ਮੈਂ ਪੰਥ ਉਚੇਰੇ।
ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਉਸ ਵੇਲੇ ਕਹਿਤਾ ਸੀ, ਖਾਲਸਾ ਜੀ, ਮੈਂ ਆਪਣੇ ਪੰਥ ਨੂੰ ਬਹੁਤ ਬੁਲੰਦੀਆਂ ਤੱਕ ਉੱਚੇ ਲੈ ਕੇ ਜਾਣਾ ਹੈ। ਤੇ ਸਾਡਾ ਸਿਧਾਂਤ, ਸਾਡਾ ਇਤਿਹਾਸ ਅੱਜ ਵੀ ਦੱਸਦਾ ਹੈ, ਭਾਵੇਂ ਜੰਗ ਕੀਤੇ, ਭਾਵੇਂ ਅਸੀਂ ਕਿਤੇ ਵਿਚਰੇ, ਪਰ ਅਸੀਂ ਉਹਨਾਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਬਰਕਰਾਰ ਰੱਖ ਕੇ ਅਸੀਂ ਉਸ ਪੰਥ ਦੀ ਉਹਨਾਂ ਨੇ ਸੇਵਾ ਕੀਤੀ। ਜਿਸ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਮਾਨ ਮਰਜ਼ਾਦਾ ਦੀ ਗੱਲ ਆਈ ਤੇ ਧੰਨ ਬਾਬਾ ਦੀਪ ਸਿੰਘ ਜੀਆਂ ਨੂੰ ਖਬਰ ਮਿਲੀ ਹੈ ਕਿ ਸੂਬਾ ਜਹਾਨ ਖਾਨ ਉਹ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਾ ਰਿਹਾ ਹੈ। ਰਾਮ ਰੌਣੀ ਕਿਲ੍ਹੇ ਨੂੰ ਢਾਹ ਦਿੱਤਾ ਉਹਨਾਂ ਨੇ। ਉਸ ਸਮੇਂ ਬਾਬਾ ਦੀਪ ਸਿੰਘ ਜੀਆਂ ਨੇ ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰਨਾ ਕੀਤਾ ਸੀ, ਇਹ ਮਾਲਵਾ ਸਾਡਾ। ਇਸ ਮਾਲਵੇ ਵਿੱਚੋਂ ਜਦੋਂ ਅਰਦਾਸ ਕਰਕੇ ਤੁਰੇ ਸਨ ਤੇ ਇਸ ਮਾਲਵੇ ਵਿੱਚੋਂ ਮਰਜੀਵੜੇ ਇਕੱਠੇ ਹੋਏ ਬਾਬਾ ਜੀ ਦੇ ਨਾਲ। ਇਹਨਾਂ ਮਰਜੀਵੜਿਆਂ ਦਾ ਚੱਲਦਾ ਚੱਲਦਾ ਕਾਫਲਾ ਮਾਝੇ ਦੀ ਧਰਤੀ ਤੱਕ, ਇੱਥੋਂ ਪੰਜ ਸੌ ਦਾ ਚੱਲਿਆ ਕਾਫਲਾ ਤੇ ਮਾਝੇ ਦੀ ਧਰਤੀ ਤੱਕ ਉਹ ਮਰਜੀਵੜਿਆਂ ਦਾ ਕਾਫਲਾ ਜਿਨ੍ਹਾਂ ਦੇ ਅੰਦਰ ਗੁਰਬਾਣੀ ਦਾ ਇੱਕ ਇੱਕ ਸ਼ਬਦ ਰੋਮ ਰੋਮ ਵਿੱਚ ਵਸਿਆ ਸੀ, ਉਹ ਮਰਜੀਵੜਿਆਂ ਦਾ ਕਾਫਲਾ ਚੱਲਦਾ ਚੱਲਦਾ ਪੰਜ ਸੌ ਤੋਂ ਪੰਜ ਹਜ਼ਾਰ ਦਾ ਬਣ ਗਿਆ। ਪੰਜ ਹਜ਼ਾਰ ਦੇ ਕਾਫਲੇ ਦੇ ਵਿੱਚ ਉੱਥੇ ਉਹ ਵੀ ਸਿੱਖ ਸਨ ਸਾਧ ਸੰਗਤ ਜੀ, ਜਿਹੜੇ ਆਪਣੇ ਘਰਾਂ ਤੋਂ ਘਰ-ਬਾਰ ਛੱਡ ਕੇ ਆਏ, ਕੋਈ ਵਿਹੰਗਮ ਸਨ, ਕੋਈ ਪਰਿਵਾਰਕ ਸਨ। ਪਰ ਜਦੋਂ ਉੱਥੇ ਬਾਬਾ ਜੀਆਂ ਨੇ ਲਕੀਰ ਮਾਰ ਕੇ ਕਿਹਾ ਸੀ ਵੀ ਉਹ ਸਿੰਘ ਇਸ ਲਕੀਰ ਨੂੰ ਟੱਪਿਓ ਜਿਹੜਾ ਆਪਣੀ ਸ਼ਹਾਦਤ ਵੀ ਦੇ ਸਕਦਾ, ਕਿਉਂਕਿ ਅੱਗੇ ਸਮਾਂ ਐਸਾ ਵੀ ਹੋ ਸਕਦਾ ਵੀ ਇੱਥੋਂ ਵਾਪਸ ਨਾ ਮੁੜਿਆ ਜਾ ਸਕੇ, ਪਰ ਜਿਹਨੂੰ ਜਾਨ ਪਿਆਰੀ ਵਾਪਸ ਜਾ ਸਕਦਾ ਹੈ, ਜਿਹੜਾ ਪੰਥ ਲਈ ਕੁਝ ਕਰਨਾ ਚਾਹੁੰਦਾ ਉਹ ਲਕੀਰ ਟੱਪ ਕੇ ਆਵੇ। ਬਾਬਾ ਦੀਪ ਸਿੰਘ ਜੀਆਂ ਦੀ ਮਾਰੀ ਲਕੀਰ ਨੂੰ ਪੰਜ ਹਜ਼ਾਰ ਦਾ ਪੰਜ ਹਜ਼ਾਰ ਸਿੰਘ ਸੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਾ ਕੇ ਲੰਘ ਗਿਆ। ਜਦੋਂ ਉਹਨਾਂ ਨੇ ਮੈਦਾਨੇ ਜੰਗ ਵਿੱਚ ਜੂਝਣਾ ਕੀਤਾ, ਉਹ ਨਾਮ ਦੀ ਸ਼ਕਤੀ ਤੇ ਉਹ ਗੁਰਬਾਣੀ ਦਾ ਰਸ ਵੇਖੋ ਕਿੰਨਾ ਵੱਡਾ ਹੈ। ਧੰਨ ਬਾਬਾ ਦੀਪ ਸਿੰਘ ਜੀ ਦਾ ਮੁਕਾਬਲਾ ਹੁੰਦਾ ਹੈ। ਇੱਕ ਪਾਸੇ ਪਝੱਤਰ ਸਾਲ ਦੀ ਉਮਰ ਦਾ ਬਜ਼ੁਰਗ ਹੈ, ਇੱਕ ਪਾਸੇ ਪੱਚੀ ਛੱਬੀ ਸਾਲ ਦਾ ਨੌਜਵਾਨ ਜਮਾਲ ਖਾਨ। ਜਮਾਲ ਖਾਨ ਦਾ ਮੁਕਾਬਲਾ ਹੋ ਰਿਹਾ ਇੱਕ ਬਜ਼ੁਰਗ ਬਾਬੇ ਨਾਲ, ਪਝੱਤਰ ਸਾਲ ਦੀ ਉਮਰ ਦੇ ਬਜ਼ੁਰਗ ਨਾਲ ਮੁਕਾਬਲਾ ਹੁੰਦਾ ਹੈ। ਪਰ ਜਿਹੜਾ ਗੁਰਬਾਣੀ ਦਾ ਰਸ, ਜਿਹੜੀ ਗੁਰਬਾਣੀ ਦੀ ਦਾਤ, ਜੋ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਨੂੰ ਬਾਬਾ ਦੀਪ ਸਿੰਘ ਜੀ ਨੇ ਅੰਦਰ ਸਮੋਇਆ ਸੀ, ਉਹ ਬਖਸ਼ਿਸ਼ ਜਮਾਲ ਖਾਨ ਕੋਲ ਨਹੀਂ ਸੀ। ਜਮਾਲ ਖਾਨ ਭਾਵੇਂ ਆਪਣੇ ਮਾਲਕ ਦੀ ਜੀ ਹਜ਼ੂਰੀ ਕਰਦਾ ਮੈਦਾਨੇ ਜੰਗ 'ਚ ਆਇਆ ਏ, ਇਹ ਧਰਮ ਯੁੱਧ ਹੈ। ਇੱਕ ਪਾਸੇ ਆਪਣੇ ਦੁਨਿਆਵੀ ਮਾਲਕ ਦੀ ਆਗਿਆ ਲੈ ਕੇ ਆਇਆ ਏ, ਇੱਕ ਪਾਸੇ ਅਰਸ਼ਾਂ ਤੇ ਕੁਰਸ਼ਾਂ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਲੈ ਕੇ ਜਾਣ ਵਾਲੇ ਧੰਨ ਬਾਬਾ ਦੀਪ ਸਿੰਘ ਜੀ ਨੇ।
ਔਰ ਜਦੋਂ ਮੁਕਾਬਲਾ ਹੁੰਦਾ ਹੈ ਤੇ ਬਾਬਾ ਦੀਪ ਸਿੰਘ ਜੀ ਨੂੰ ਵੰਗਾਰਦਾ ਏ ਜਮਾਲ ਖਾਨ। ਜਦੋਂ ਮੁਕਾਬਲਾ ਹੋਇਆ, ਹੁਣ ਮੁਕਾਬਲਾ ਇਸ ਪ੍ਰਕਾਰ ਦਾ ਸੀ ਕਿ ਧੰਨ ਬਾਬਾ ਦੀਪ ਸਿੰਘ ਜੀ ਦਾ ਖੰਡਾ ਚੱਲਦਾ ਤੇ ਉਧਰੋਂ ਵਾਰ ਜਮਾਲ ਖਾਨ ਦਾ ਚੱਲਦਾ ਏ। ਜਮਾਲ ਖਾਨ ਦਾ ਜਿਹੜਾ ਤੇਗ ਸੀ ਜਾਂ ਜਿਹੜਾ ਉਹਦੇ ਕੋਲ ਸ਼ਸਤਰ ਸੀ, ਉਹਨੇ ਆਪਣੀ ਤਲਵਾਰ ਚਲਾਈ ਤੇ ਬਾਬਾ ਦੀਪ ਸਿੰਘ ਜੀਆਂ ਦੇ ਜਦੋਂ ਆਣ ਕੇ ਗਲ ਨੂੰ ਲੱਗੀ, ਬਾਬਾ ਜੀ ਦਾ ਧੜ ਦੇ ਨਾਲੋਂ ਸੀਸ ਜੁਦਾ ਹੋ ਗਿਆ, ਧਰਤੀ ਤੇ ਸੀਸ ਡਿੱਗਿਆ। ਉਧਰੋਂ ਬਾਬਾ ਜੀ ਦਾ ਖੰਡਾ ਚੱਲਿਆ ਤੇ ਜਮਾਲ ਖਾਨ ਦਾ ਸਿਰ ਵੱਢਿਆ ਗਿਆ, ਉਹ ਵੀ ਧਰਤੀ ਤੇ ਡਿੱਗਿਆ। ਹੁਣ ਨਾਮ ਤੇ ਬਾਣੀ ਦੀ ਸ਼ਕਤੀ ਇਹ ਸੀ ਜਿਨ੍ਹਾਂ ਨੂੰ ਮੁੱਢ ਕਦੀਮ ਤੋਂ ਸ਼ਕਤੀ ਮਿਲੀ ਬਾਣੀ ਦੀ। ਸਿੰਘਾਂ ਨੇ ਬੇਨਤੀ ਕੀਤੀ, ਬਾਬਾ ਜੀ ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਸਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਣਾ ਹੈ। ਆਪ ਜੀ ਨੇ ਰਸਤੇ ਸ਼ਹਾਦਤ ਪ੍ਰਾਪਤ ਕਰ ਲਈ। ਨਾਮ ਤੇ ਬਾਣੀ ਦੇ ਰਸ ਵਾਲੇ ਨੇ ਜਿਹੜਾ ਬਚਨ ਕਲਗੀਆਂ ਵਾਲੇ ਨੇ ਕਿਹਾ ਸੀ, ਤੇਰਾ ਸੀਸ ਧੜ ਨਾਲੋਂ ਅਲੱਗ ਹੋ ਗਿਆ, ਨਾਮ ਤੇ ਬਾਣੀ ਦਾ ਰਸ ਨਹੀਂ ਘਟੇਗਾ। ਉਸ ਬਜ਼ੁਰਗ ਬਾਬੇ ਨੇ ਪਝੱਤਰ ਸਾਲ ਦੀ ਉਮਰ ਵਿੱਚ ਵੀ ਆਪਣਾ ਕਟਿਆ ਹੋਇਆ ਸੀਸ ਉਹਨੂੰ ਆਪਣੇ ਖੱਬੇ ਹੱਥ ਦੀ ਤਲੀ ਤੇ ਧਰਿਆ ਤੇ ਸੱਜੇ ਹੱਥ ਨਾਲ ਖੰਡਾ ਵਾਹੁਣਾ ਸ਼ੁਰੂ ਕਰ ਦਿੱਤਾ।
ਬੋਲੇ ਸੋ ਨਿਹਾਲ।
ਇੱਕ ਪਾਸੇ ਪੱਚੀ ਸਾਲ ਦਾ ਨੌਜਵਾਨ ਜਿਹਦੇ ਤੇ ਬਾਬਾ ਜੀ ਦਾ ਖੰਡਾ ਚੱਲਿਆ, ਉਹ ਇੱਕੇ ਖੰਡੇ ਨਾਲ ਚਿੱਤ ਹੋ ਗਿਆ, ਉਹਦੇ ਤੋਂ ਉੱਠਿਆ ਨਹੀਂ ਗਿਆ ਤੇ ਬਜ਼ੁਰਗ ਬਾਬਾ ਫੇਰ ਖੰਡਾ ਚਲਾਉਂਦਾ ਹੋਇਆ ਧੰਨ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਆਜ਼ਾਦ ਕਰਾ ਕੇ ਤੇ ਆਪਣਾ ਸੀਸ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਪਣ ਕਰ ਰਿਹਾ ਹੈ। ਇਹ ਕਿਉਂ ਹੋਇਆ? ਕਿਉਂਕਿ ਨਾਮ ਤੇ ਬਾਣੀ ਦਾ ਰਸ। ਸੋ ਅੱਜ ਅਸੀਂ ਬਾਬਾ ਜੀ ਦੇ ਜਨਮ ਚੋਂ ਇਹ ਕੁਝ ਲੈਣਾ ਹੈ ਕਿ ਬਾਬਾ ਜੀ ਕਿ ਇੱਥੇ ਸਾਡੇ ਤੇ ਕਿਰਪਾ ਕਰੋ, ਅਸੀਂ ਉਸ ਨਾਮ ਰੰਗ ਵਿੱਚ ਰੰਗੇ ਜਾਈਏ, ਨਾਮ ਰੰਗ ਵਿੱਚ ਰੰਗੇ ਜਾਈਏ ਤੇ ਅਸੀਂ ਉਸ ਮੰਜ਼ਿਲੇ ਮੁਕਾਮ ਤੱਕ ਪਹੁੰਚ ਸਕੀਏ ਜਿਹੜਾ ਮੰਜ਼ਿਲੇ ਮੁਕਾਮ ਤੁਸੀਂ ਨਾਮ ਦੇ ਰਸ ਨਾਲ ਪ੍ਰਾਪਤ ਕੀਤਾ ਹੈ। ਧੰਨ ਬਾਬਾ ਦੀਪ ਸਿੰਘ ਜੀਆਂ ਦਾ ਜਨਮ ਦਿਹਾੜਾ ਮਨਾ ਰਹੇ ਹੋ। ਸਿੰਘ ਸਭਾ ਖਾਲਸਾ ਦੀਵਾਨ ਦੇ ਸਮੁੱਚੇ ਪ੍ਰਬੰਧਕ, ਸਮੁੱਚੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਚੁਪਹਿਰਾ ਸਾਹਿਬ ਹੁੰਦਾ, ਇੱਥੇ ਸੰਗਤ ਆਉਂਦੀ ਹੈ ਹਰ ਐਤਵਾਰ, ਤੇ ਆਪ ਸੰਗਤਾਂ ਹਾਜ਼ਰੀ ਭਰਦੇ ਹੋ, ਬਾਣੀ ਪੜ੍ਹਦੇ ਹੋ। ਵੱਧ ਤੋਂ ਵੱਧ ਬਾਣੀ ਪੜ੍ਹ ਕੇ ਗੁਰੂ ਚਰਨਾਂ 'ਚ ਹਾਜ਼ਰੀਆਂ ਲਵਾਓ। ਮਹਾਰਾਜ ਤੁਹਾਡੀਆਂ ਹਾਜ਼ਰੀਆਂ ਪ੍ਰਵਾਨ ਕਰਨ, ਕਿਉਂਕਿ ਬਾਣੀ ਤੇ ਬਾਣੇ ਦੇ ਆਪਾਂ ਧਾਰਨੀ ਬਣ ਕੇ ਸਤਿਗੁਰੂ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨਾ। ਸਾਰੀ ਸੰਗਤ ਦਾ, ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਪੰਥ ਦੀ ਮਹਾਨ ਸ਼ਖਸੀਅਤ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਨੇ ਇੱਥੋਂ ਦੇ ਪ੍ਰਬੰਧਕਾਂ ਦੇ, ਇੱਥੋਂ ਦੀਆਂ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਬਹੁਤ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ। ਵੈਸੇ ਤਾਂ ਮੇਰਾ ਤਾਂ ਇਹ ਰਾਏ ਸੀ ਵੀ ਮੈਂ ਇਹਨਾਂ ਨੂੰ ਜਦੋਂ ਸੰਗਤਾਂ ਇਕੱਠੀਆਂ ਹੋਈਆਂ, ਅੱਜ ਚੁਪਹਿਰੇ ਦਾ ਸਮਾਗਮ ਹੈ ਤੇ ਉਦੋਂ ਬਾਅਦ ਇਹਨਾਂ ਨੂੰ ਸਮਾਂ ਦਿੱਤਾ ਜਾਵੇ ਸੰਗਤਾਂ ਦੇ ਵਿੱਚ, ਪਰ ਸਿੰਘ ਸਾਹਿਬ ਜੀ ਨੂੰ ਕੋਈ ਰੁਝੇਵੇਂ ਹੋਰ ਸੀ, ਇਸ ਕਰਕੇ ਕਿਤੇ ਬਾਹਰ ਡਿਊਟੀ ਲੱਗੀ ਹੋਈ ਸੀ, ਉੱਥੇ ਜਾਣਾ ਸੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ। ਸਿੰਘ ਸਾਹਿਬ ਜੀ ਸਤਿਗੁਰੂ ਕਿਰਪਾ ਕਰਨ, ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਕਿਉਂਕਿ ਬੜੇ ਵਡਮੁੱਲੇ ਵਿਚਾਰ ਤੁਸੀਂ ਸੰਗਤਾਂ ਨਾਲ ਸਾਂਝੇ ਕੀਤੇ ਨੇ। ਬਹੁਤ ਬਹੁਤ ਧੰਨਵਾਦ ਜੀ। ਆਓ ਹੁਣ ਸੰਖੇਪ ਅਰਦਾਸ ਹੋਵੇਗੀ ਸਤਿਗੁਰੂ ਜੀ ਦੇ ਚਰਨਾਂ 'ਚ, ਉਸ ਤੋਂ ਬਾਅਦ ਚੁਪਹਿਰੇ ਦੇ ਸਮਾਗਮ ਆਰੰਭ ਹੋਣਗੇ। ਸਾਰੀਆਂ ਸੰਗਤਾਂ ਵੱਲੋਂ ਸਿੰਘ ਸਾਹਿਬ ਜੀ ਦਾ, ਢਾਡੀ ਜਥੇ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਿੰਘ ਸਾਹਿਬ ਜੀ ਜਦੋਂ ਵੀ ਕਿਤੇ ਬੇਨਤੀ ਕੀਤੀ ਹੈ, ਉਦੋਂ ਵੀ ਸਮਾਂ ਕੱਢ ਕੇ ਜ਼ਰੂਰ ਇੱਥੇ ਹਾਜ਼ਰੀ ਭਰਦੇ ਨੇ। ਔਰ ਜੋ ਵੀ ਕੋਈ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਧਰਮ ਪ੍ਰਚਾਰ ਕਮੇਟੀ ਵੱਲੋਂ ਜਥੇ ਦੀ ਲੋੜ ਹੈ, ਪ੍ਰਚਾਰਕ ਦੀ ਲੋੜ ਹੈ, ਸਮੇਂ-ਸਮੇਂ ਇਹ ਆਪ ਕਹਿ ਕੇ ਡਿਊਟੀਆਂ ਲਵਾ ਕੇ ਇਸ ਸੇਵਾ ਨੂੰ ਆਉਂਦੇ ਨੇ। ਸਿੰਘ ਸਾਹਿਬ ਜੀ, ਇੱਕ ਵਾਰ ਫੇਰ ਸਮੁੱਚੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਆ ਕੇ।